ਹੈਲੋ ਵੀ ਮਿੱਤਰੋ, ਅੱਜ ਸਾਡੇ ਪਿੰਡ ਵਿੱਚ ਮੀਂਹ ਪੈਣ ਡਿਆ ਹੈ। ਭਲਾ ਕਿਸ ਤਰ੍ਹਾਂ? ਮਤਲਬ ਕਿ ਸਾਡੇ ਪਿੰਡਾਂ 'ਚ ਇਹੋ ਹੀ ਆ, ਮੀਂਹ ਆ ਹੜ੍ਹ ਦਾ ਕਾਰਨ। ਸਾਡੇ ਜਗਦਈ ਪਿੰਡ ਤੇ ਪਹੁੰਚ ਗਿਆ ਹੈ ਪਾਣੀ। ਇੱਧਰ ਵੇਖੋ ਕੀ ਬਣ ਡਿਆ ਹੈ। ਵੇਖੀ ਜਾਏ ਬਸ, ਉਹ ਵੀ ਵੇਖ ਲਓ ਜਿੰਮੀ ਸਾਡੀ। ਇਹਨੂੰ ਤੁਸੀਂ ਛੱਡੋ ਡੈਣ ਜੀ ਨੂੰ। ਇੱਧਰ ਵੇਖੋ ਕਿੰਨਾ ਜ਼ਿਆਦਾ ਮੀਂਹ ਆ ਨਾ ਜਿਹੜਾ, ਇੰਨਾ ਜ਼ਿਆਦਾ ਮੀਂਹ ਆ। ਸਾਡੇ ਜੀ ਨਾ ਰੇਂਜ ਦੀ ਪ੍ਰੋਬਲਮ ਬੜੀ ਆ ਤੇ ਨਾਲੇ ਨਾ ਸਾਡੇ ਇੰਟਰਨੈਟ ਬੜਾ ਘੱਟ ਤੇ ਬੱਤੀ ਨਹੀਂ ਆਉਂਦੀ, ਤਾਂ ਕਰਕੇ ਮੇਰੇ ਕੋਲ ਨਹੀਂ ਵਲੋਗ ਤੇ ਸ਼ੋਰਟ ਵੀਡੀਓ ਪੈਣ ਡੀਆਂ। ਹਾਂਜੀ, ਮੈਂ ਬੰਦਾ ਪੰਜਾਬੀ ਆ, ਇਹ ਹਿੰਦੀ ਬੋਲ ਲੈਂਦਾ ਹੈ ਮੈਂ। ਰਾਵੀ ਦਰਿਆ 'ਚ ਤਾਂ ਬੜਾ ਜ਼ਿਆਦਾ ਪਾਣੀ, 9 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ। ਹਾਂ, ਜ਼ਿਆਦਾ ਪਾਣੀ ਆ। ਇੱਧਰ ਵੇਖੋ ਕੀ ਬਣ ਡਿਆ। ਲੋਕੀ ਭਾਰੀ ਡਰੇ ਪਏ ਆ, ਬੜਾ ਜ਼ਿਆਦਾ ਇੱਥੇ ਕੰਮ ਖਰਾਬ ਹੈ ਯਾਰ ਸਾਡੇ ਪਿੰਡਾਂ 'ਚ। ਤੇ ਉੱਧਰ ਵੇਖੋ ਟੈਂਟ ਲਾਏ ਲੋਕਾਂ ਨੇ, ਤੰਬੂ ਕੋਠਿਆਂ ਤੇ, ਕੋਠਿਆਂ ਤੇ ਤੰਬੂ ਲਾਏ ਲੋਕਾਂ ਨੇ। ਵੇਖੋ ਜੀ, ਇੰਨਾ ਮੰਦੇ ਹਾਲ ਹੈ ਨਾ, ਇੱਕੋ ਹੀ ਵਿਖਾਇਆ ਹਜੇ ਤੁਹਾਨੂੰ, ਸਾਰੇ ਵਿਖਾ ਦੇ ਤੁਸੀਂ ਤੇ ਤੁਹਾਡੇ ਹੋਸ਼ ਉੱਡ ਜਾਣਗੇ। ਸਾਡੇ ਪਿੰਡ ਦੇ ਲੋਕਾਂ ਨੇ ਸਮਾਨ ਚੜ੍ਹਾਇਆ ਤਾਂ ਕਿਉਂਕਿ ਸਾਡੇ ਇੱਥੇ ਹੜ੍ਹ ਆਉਣ ਵਾਲਾ ਹੈ। ਜਗਦਈ ਸਾਡੇ ਪਿੰਡ ਹੜ੍ਹ ਪਹੁੰਚ ਚੁੱਕਿਆ ਨਾ, ਤਾਂ ਹੀ ਸਾਡਾ ਸੰਪਰਕ ਸਾਰਿਆਂ ਨੂੰ ਟੁੱਟ ਗਿਆ ਹੈ। ਆਹ ਮੇਰਾ ਵਾਈਫਾਈ ਹੈਗਾ, ਉਹਦੇ ਕਰਕੇ ਥੋੜ੍ਹੀ ਬਹੁਤੀ ਰੇਂਜ ਆਉਂਦੀ ਤੇ ਮੈਂ ਸ਼ੋਰਟ ਵੀਡੀਓ ਅਪਲੋਡ ਕਰ ਪਾਇਆ ਅੱਜ। ਤੇ ਆਹ ਵਲੋਗ ਵੀ ਅਪਲੋਡ ਹੋਣ ਲੱਗਾ ਹੈ। ਤੇ ਅੱਜ ਜ਼ਿਆਦਾ ਲੰਬਾ ਤੇ ਨਹੀਂ ਵਲੋਗ ਪਾਉਣਾ। ਦੇਖੋ ਭਾਜੀ, ਬਹੁਤ ਹੀ ਮੰਦੇ ਹਾਲ ਆ, ਬਹੁਤ ਹੀ ਜ਼ਿਆਦਾ ਮੰਦੇ। ਤੇ ਵੇਖੋ ਜੀ, ਆਪਾਂ ਤੇ ਰਾਵੀ ਦਰਿਆ ਦਾ ਪਾਇਆ ਹੀ ਬੜਾ ਕੰਮ ਖਰਾਬ ਹੈ ਜੀ, ਬੜਾ ਜ਼ਿਆਦਾ। ਇੱਥੇ ਕਰਦੇ ਆਪਾਂ ਵਲੋਗ ਸਮਾਪਤ। ਵਧੀਆ ਲੱਗਾ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਬਾਏ ਮਿੱਤਰੋ।